ਸਾਰੇ ਦਿਲਜੀਤ ਭਾਜੀ ਨੂੰ ਜਾਣਦੇ ਹੈ। ਇਹਨਾਂ ਬਾਰੇ ਮਤਲਬ ਜਿੰਨੇ ਵੱਡੇ ਸਟਾਰ ਹੈ, ਜਿੰਨੇ ਵੱਡੇ ਸਿੰਗਰ ਹੈ, ਜਿੰਨੇ ਵੱਡੇ ਪਰਫਾਰਮਰ ਹੈ, ਮੈਂ ਇੱਕ ਹੋਰ ਚੀਜ਼ ਐਡ ਕਰਨੀ ਚਾਹਾਂਗਾ, ਜਿੰਨੇ ਵੱਡੇ ਇਹ ਵਧੀਆ ਇਨਸਾਨ ਹੈ
ਕੀ ਬਾਤ ਹੈ।
ਔਰ ਜਿੰਨੇ ਇਹ ਗੁਰੂ ਮਹਾਰਾਜ ਦੇ ਭਗਤ ਹੈ, ਸ਼ਾਇਦ ਇਹ ਨਹੀਂ ਤੁਹਾਨੂੰ ਪਤਾ ਹੋਵੇਗਾ, ਇਹ ਬੇਸ਼ੱਕ ਸਾਰੀ ਦੁਨੀਆ ਦੇ ਉੱਤੇ ਛਾਏ ਹੋਏ ਹੈ, ਫਿਲਮ ਇੰਡਸਟਰੀ ਦੇ ਵਿੱਚ ਅਹ, ਸਭ ਤੋਂ ਜ਼ਿਆਦਾ ਰੁਝੇਵੇਂ ਹੈ ਇਹਨਾਂ ਕੋਲ, ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਜਿਹੜਾ ਸਮਾਂ ਇਹਨਾਂ ਕੋਲ ਬਚਦਾ ਹੈ, ਜਿਹੜੇ ਇਹਨਾਂ ਦੇ ਨੇੜਲੇ ਬੰਦੇ ਹੋਣਗੇ, ਇਹਨਾਂ ਦੇ ਬਾਊਂਸਰ ਹੋਣਗੇ, ਉਹ ਜਾਣਦੇ ਹੋਣਗੇ ਕਿ ਇਹ ਹਰ ਵੇਲੇ ਸਿਮਰਨ ਸਿਮਰਨ ਕਰਦੇ ਰਹਿੰਦੇ ਹੈ, ਚਾਹੇ ਉਹ ਵਾਹਿਗੁਰੂ ਵਾਹਿਗੁਰੂ ਕਹਿ ਰਹੇ ਹੈ, ਓਮ ਨਮः ਸ਼ਿਵਾਏ ਓਮ ਨਮः ਸ਼ਿਵਾਏ ਕਹਿ ਰਹੇ ਹੈ। ਮੈਂ ਤਾਂ ਇਹੀ ਕਹਾਂਗਾ ਕਿ ਪੰਜਾਬੀ ਇੰਡਸਟਰੀ ਨੂੰ ਇੱਕ ਹੀਰਾ ਮਿਲਿਆ ਹੋਇਆ ਹੈ ਔਰ ਮੈਂ ਬੇਨਤੀ ਕਰਾਂਗਾ ਦੋਸਾਂਝ ਸਾਹਿਬ ਨੂੰ ਕਿ ਚਾਹੇ ਜਿੰਨੀ ਮਰਜ਼ੀ ਬੁਲੰਦੀਆਂ ਤੇ ਤੁਸੀਂ ਪੁੱਜੋ, ਪਰ ਪੰਜਾਬੀ ਇੰਡਸਟਰੀ ਨੂੰ ਭੁੱਲਿਓ ਨਾ। ਇਹ ਸਾਡੇ ਤੇ ਇੱਕ ਤਰ੍ਹਾਂ ਦਾ, ਇਹ ਸਾਡੀ ਇੰਡਸਟਰੀ 'ਚ ਕੰਮ ਕਰਦੇ ਹੈ, ਸਾ- ਸਾਡੀ ਫਿਲਮ ਇੰਡਸਟਰੀ ਇੱਕ ਰੈਂਕ ਵੱਧ ਜਾਂਦੀ ਹੈ।
ਕੀ ਬਾਤ ਹੈ।
ਇਹਨਾਂ ਨਾਲ ਅਸੀਂ ਲੋਕ ਕੰਮ ਕਰਕੇ ਆਪਣੇ ਆਪ ਨੂੰ ਬੜੇ ਗਰਵਾਨਿਤ, ਬੜੇ ਪ੍ਰਮੋਟਡ ਮਹਿਸੂਸ ਕਰਦੇ ਹਾਂ। ਮੈਨੂੰ ਲੱਗਦਾ ਕਿ ਜੇ ਮੈਂ ਪਹਿਲਾਂ ਹੌਲਦਾਰ ਸੀ ਤਾਂ ਹੁਣ ਏਐਸਆਈ ਬਣ ਗਿਆ ਤੁਹਾਡੇ ਨਾਲ ਰਹਿ ਕੇ।
ਕੀ ਬਾਤ ਹੈ, ਕੀ ਬਾਤ ਹੈ।
ਤੇ ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗਣੀ ਤਰੱਕੀਆਂ ਦੇਵੇ। ਔਰ ਸਭ ਤੋਂ ਜਿਹੜੀ ਮੈਂ ਜਿਹਦਾ ਮੈਂ ਕਾਇਲ ਹੈ, ਉਹ ਇਹ ਗੱਲ ਹੈ ਕਿ ਇਹਨਾਂ ਦੀ ਹਲੀਮੀ। ਲੋਕੀ ਅਸੀਂ ਸੋਚਦੇ ਹਾਂ ਕਿ ਯਾਰ ਆਰਟਿਸਟ ਇੰਨਾ ਵੱਡਾ ਹੋ ਕੇ ਇੰਨਾ ਡਾਊਨ ਟੂ ਅਰਥ ਵੀ ਹੋ ਸਕਦਾ ਹੈ, ਉਹ ਤੁਸੀਂ ਦੇਖ ਲਓ, ਇਹ ਤੁਹਾਡੇ ਸਾਹਮਣੇ ਬੈਠਾ।
ਕੀ ਬਾਤ ਹੈ।